ਹੋਏ ਨੇ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਆਖਿਆ ਇਹ ਸਾਡੇ ਵੀ ਖਜ਼ਾਨੇ ਭਰਦਾ ਹੈ। ਰੱਬ ਦੇ ਨਾਮ ਦਾ ਧਨ ਲੈ ਕੇ ਇੱਥੋਂ ਜਾਈ, ਤੇ ਜਿਨ੍ਹਾਂ ਨੇ ਰੱਬ ਦੇ ਨਾਮ ਦਾ ਧਨ ਇਸ ਘਰ ਚੋਂ ਲੈ ਕੇ ਆਪਣੇ ਹਿਰਦੇ ਰੂਪੀ ਇਸ ਥਾਲ ਵਿੱਚ ਪਾਇਆ, ਮਹਾਰਾਜ ਕਹਿੰਦੇ ਉਹਨਾਂ ਕੋਲ ਅਮੀਰੀ ਹੈ, ਉਹਨਾਂ ਦੇ ਕੋਲ ਸਭ ਤੋਂ ਵੱਡੀ ਦੌਲਤ ਹੈ। ਹਰ ਕੇ ਨਾਮ ਕੇ ਵਿਆਪਾਰੀ, ਹੀਰਾ ਹਾਥ ਚੜਿਓ ਨਿਰਮੋਲਕ ਛੂਟ ਗਈ ਸੰਸਾਰੀ। ਉੱਥੇ ਸੰਸਾਰੀ ਛੁੱਟ ਜਾਂਦੀ ਹੈ ਜਿਨ੍ਹਾਂ ਦੇ ਜੀਵਨ ਵਿੱਚ ਰੱਬ ਦੇ ਨਾਮ ਦਾ ਧਨ ਆ ਜਾਏ। ਹਰ ਧਨ ਕੇ ਭਰ ਲੇਹੋ ਭੰਡਾਰ, ਨਾਨਕ ਗੁਰ ਪੂਰੇ ਨਮਸਕਾਰ। ਇਸ ਪੂਰੇ ਗੁਰੂ ਅੱਗੇ ਅਸੀਂ ਸਿਜਦਾ ਕਰੀਏ। ਇਹਦੇ ਅੱਗੇ ਸਿਜਦਾ ਕਰਨ ਦਾ ਭਾਵ ਹੈ ਕਿ ਇੱਥੋਂ ਆਪਣੇ ਹਿਰਦੇ ਰੂਪੀ ਘਰ ਦੇ ਇਸ ਭਾਂਡੇ ਨੂੰ ਭਰ ਕੇ ਲੈ ਜਾਈਏ ਜੀ।
ਖੇਮ ਕੁਸ਼ਲ ਸਹਿਜ ਆਨੰਦ, ਸਾਧ ਸੰਗ ਭਜ ਪਰਮਾਨੰਦ।
ਹੁਣ ਇਹ ਸਾਰੇ ਜਿਹੜੇ ਸ਼ਬਦ ਆ ਇਹ ਸਮ ਅਰਥੀ ਆ। ਖੇਮ, ਸਹਿਜ, ਕੁਸ਼ਲ, ਇਹ ਸਾਰੇ ਸੁੱਖ ਨਾਲ ਸੰਬੰਧਿਤ ਆ। ਸਾਹਿਬ ਕਹਿੰਦੇ ਅਬਿਨਾਸ਼ੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਜੇ ਸਦੀਵੀ ਸੁੱਖ ਚਾਹੁੰਦਾ ਤੇ ਮਾਲਕ ਨੂੰ ਚੇਤੇ ਕਰ। ਖੇਮ ਕੁਸ਼ਲ ਸਹਿਜ ਆਨੰਦ, ਸਾਡੇ ਜੀਵਨ ਵਿੱਚ ਆਨੰਦ ਹੋਵੇ, ਸੁੱਖ ਹੋਵੇ। ਸਾਧ ਸੰਗ ਭਜ ਪਰਮਾਨੰਦ। ਤੇ ਜੇ ਸੁੱਖ ਚਾਹੁੰਦੇ ਆ ਤੇ ਫਿਰ ਪਰਮ ਆਨੰਦ ਤੱਕ ਪਹੁੰਚ ਕਰਨੀ ਪੈਣੀ ਹੈ। ਜਿਹਦੇ ਘਰ ਵਿੱਚ ਪਰਮ ਆਨੰਦ ਹੈ ਉਹਦੇ ਘਰ ਵਿੱਚੋਂ ਹੀ ਸਾਨੂੰ ਇਹ ਦਾਤ ਮਿਲੇਗੀ।
ਨਰਕ ਨਿਵਾਰ ਉਧਾਰੋ ਜੀਓ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਹੁਣ ਮਹਾਰਾਜ ਨੇ ਇਹ ਕਿਰਪਾ ਕੀਤੀ। ਸਾਹਿਬ ਕਹਿੰਦੇ ਨਰਕ ਤੇ ਸਵਰਗ ਇਹ ਦੋਵੇਂ ਜਿਹੜੇ ਨੇ ਉਹ ਸਤਪੁਰਸ਼ਾਂ ਨੇ ਆਪਣੇ ਜੀਵਨ ਦੇ ਅੰਦਰੋਂ ਛੱਡ ਦਿੱਤੇ ਨੇ। ਸੰਤਾਂ ਨੇ ਦੋਵੇਂ ਰੱਦ ਕੀਤੇ ਨੇ।
ਉਹਨਾਂ ਨੇ ਆਖਿਆ, ਜੇ ਤੇਰੇ ਜੀਵਨ ਵਿੱਚ ਪਿਆਰੇ ਦੀ ਯਾਦ ਹੈ, ਸਵਰਗ ਹੈ। ਜਦੋਂ ਉਹ ਰੱਬ ਵਿਸਰ ਜਾਏ, ਭੁੱਲ ਜਾਏ, ਉੱਥੇ ਨਰਕ ਹੈ। ਉਹ ਨਰਕ ਵਰਗਾ ਜੀਵਨ ਹੈ। ਜਦੋਂ ਉਸ ਪਿਆਰੇ ਦੀ, ਉਸ ਮਾਲਕ ਦੀ ਯਾਦ ਜੀਵਨ ਵਿੱਚ ਨਾ ਹੋਵੇ, ਨਰਕ ਨਿਵਾਰ ਉਧਾਰੋ ਜੀਓ। ਆਖਿਆ ਨਰਕ ਨੂੰ ਨਿਵਾਰ, ਨਰਕ ਨੂੰ ਛੱਡ, ਤਾਂ ਕਿ ਤੇਰੇ ਜੀ ਦਾ ਉਧਾਰ ਹੋਵੇ। ਗੁਣ ਗੋਬਿੰਦ ਅੰਮ੍ਰਿਤ ਰਸ ਪੀਓ। ਫਿਰ ਆਖਿਆ ਅੰਮ੍ਰਿਤ ਰਸ ਤਾਂ ਪੀਤਾ ਜਾਣਾ ਜੇ ਗੋਬਿੰਦ ਦੇ ਗੁਣ ਗਾਏ। ਪਰ ਅਸੀਂ ਜਦੋਂ ਉਸ ਪਿਆਰੇ ਦੇ ਗੁਣਾਂ ਤੋਂ ਵਿਰਵੇ ਵਾਂਝੇ ਹੋ ਜਾਈਏ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਫਿਰ ਉਹਨੂੰ ਆਖਿਆ ਨਰਕ ਵਰਗਾ ਜਨਮ ਹੈ, ਅਕਾਰਥ ਹੈ। ਉਹ ਜਨਮ ਕਿਸੇ।